Amritsar ਤੋਂ ਸਾਹਮਣੇ ਆਈ ਇਹ ਵੀਡੀਓ ਰੋਂਗਟੇ ਖੜੇ ਕਰ ਦੇਣ ਵਾਲੀ ਹੈ, ਜਿੱਥੇ ਖੁੰਖਾਰ ਹੋ ਚੁੱਕੇ ਤਿੰਨ ਅਵਾਰਾ ਕੁੱਤਿਆਂ ਦੀ ਟੋਲੀ ਨੇ ਆਪਣੇ ਘਰੋਂ ਨਿਕਲ ਕੇ ਟਿਊਸ਼ਨ ਪੜ੍ਹਨ ਜਾ ਰਹੀ ਇਸ ਕੁੜੀ ਤੇ ਹਮਲਾ ਕਰ ਦਿੱਤਾ। ਤੁਸੀਂ ਸੀਸੀਟੀਵੀ ਤਸਵੀਰਾਂ ਦੇਖ ਸਕਦੇ ਹੋ ਉਸ ਵਕਤ ਦੀਆਂ, ਜਦੋਂ ਗਲੀ ਦੇ ਪਰਲੇ ਪਾਸਿਓਂ ਤਿੰਨ ਕੁੱਤੇ ਦੌੜਦੇ ਹੋਏ ਆਏ ਅਤੇ ਪਹਿਲਾਂ ਇੱਕ ਆਦਮੀ ਵੱਲ ਜਾਣ ਲੱਗੇ ਤੇ ਉਹ ਗੱਡੀ ਪਿੱਛੇ ਜਾ ਕੇ ਲੁਕ ਗਿਆ ਤੇ ਆਪਣੀ ਜਾਨ ਬਚਾਈ। ਤੇ ਇਸ ਤੋਂ ਬਾਅਦ ਉਹ ਕੁੱਤੇ ਸਿੱਧਾ ਘਰੋਂ ਬਾਹਰ ਨਿਕਲੀ ਇਸ ਕੁੜੀ ਨੂੰ ਪੈ ਗਏ ਤੇ ਉਸਦੇ ਕੱਪੜੇ ਫਾੜ ਦਿੱਤੇ, ਸਰੀਰ ਤੇ ਵੀ ਜ਼ਖਮ ਦੇ ਗਏ। ਉਹ ਤਾਂ ਖੈਰ ਰਹੀ ਕਿ ਬੱਚੀ ਨੇ ਹੱਥ ਪੈਰ ਮਾਰੇ, ਚੀਕਾਂ ਮਾਰੀਆਂ ਤਾਂ ਕੁੱਤੇ ਪਿੱਛੇ ਹਟ ਗਏ, ਨਹੀਂ ਤਾਂ ਨਾ ਜਾਣੇ ਕੀ ਭਾਣਾ ਵਰਤ ਜਾਂਦਾ। ਉੱਥੇ ਇਸ ਬੱਚੀ ਤੇ ਉਸ ਦੀ ਮਾਂ ਨੇ ਦੱਸਿਆ ਕਿ ਉਹਨਾਂ ਦੇ ਇਲਾਕੇ 'ਚ ਅਜਿਹੇ ਕਈ ਕੁੱਤੇ ਨੇ ਜਿਨ੍ਹਾਂ ਵੱਲ ਪ੍ਰਸ਼ਾਸਨ ਕੋਈ ਧਿਆਨ ਹੀ ਨਹੀਂ ਦੇ ਰਿਹਾ।
ਮੇਰੀ ਬੇਟੀ ਰੋਜ਼ ਜਾਂਦੀ ਹੈ ਜੀ ਸ਼ਾਮ ਨੂੰ ਟਿਊਸ਼ਨ ਪੜ੍ਹਨ, ਬਟ ਮੈਂ ਆਪ ਛੱਡਣ ਜਾਂਦੀ ਹਾਂ। ਇੰਨੇ ਸਟ੍ਰੇ ਡੌਗਸ ਨੇ ਕਿ ਅਸੀਂ ਇਕੱਲਾ ਬੱਚਾ ਘਰੋਂ ਨਹੀਂ ਕੱਢ ਸਕਦੇ। ਕੱਲ ਬਾਈ ਚਾਂਸ ਇਹਨੇ ਦਰਵਾਜ਼ਾ ਖੋਲ ਕੇ ਬਾਹਰ ਗਈ ਹੈ, ਤਿੰਨ ਡੌਗਸ ਨੇ ਇਹਦੇ ਉੱਤੇ ਜੰਪ ਕਰਤਾ, ਇਹ ਥੱਲੇ ਡਿੱਗ ਗਈ ਹੈ, ਇਹਨੂੰ ਕਾਫੀ ਸੱਟਾਂ ਲੱਗੀਆਂ ਨੇ। ਮਤਲਬ ਸਾਡੇ ਮਹੱਲੇ 'ਚ ਇੰਨੀ ਇਨਸਿਕਿਉਰਿਟੀ ਹੈ ਕਿ ਬੱਚੇ ਜਾ ਕੇ ਬਾਹਰ ਖੇਲ ਨਹੀਂ ਸਕਦੇ, ਮਾਪਿਓ ਨੂੰ ਨਾਲ ਨਾਲ ਰਹਿਣਾ ਪੈਂਦਾ, ਸਾਨੂੰ ਆਪ ਸਟਿਕ ਲੈ ਕੇ ਬਾਹਰ ਜਾਣਾ ਪੈਂਦਾ।
ਮੈਮ, ਕਿੰਨੇ ਡੋਗ ਹੈਗੇ ਜੀ ਹੁਣ ਤੱਕ ਇੱਥੇ?
ਡੌਗਸ ਦੇ ਅਰਾਊਂਡ ਵੀਹ ਟੂ ਪੱਚੀ ਡੌਗਸ ਹੈਗੇ ਆ ਸਾਡੇ ਮਹੱਲੇ 'ਚ, ਸਟ੍ਰੇ ਡੌਗਸ।
ਮੈਮ, ਹੁਣ ਤੁਸੀਂ ਕੀ ਮੰਗ ਕਰਦੇ ਜੀ ਡੌਗਸ ਵਾਸਤੇ, ਕੀ ਹੋਣਾ ਚਾਹੀਦਾ?
ਮੈਂ ਤੇ ਇਹੀ ਰਿਕੁਐਸਟ ਕਰਾਂਗੀ ਅਥਾਰਟੀਜ਼ ਨੂੰ ਕਿ ਔਰ ਮੇਅਰ ਸਾਹਿਬ ਨੂੰ ਕਿ ਪਲੀਜ਼ ਕੋਈ ਸਟ੍ਰਿਕਟ ਐਕਸ਼ਨ ਲਿਆ ਜਾਏ ਤਾਂ ਕਿ ਬੱਚੇ ਸਾਡੇ ਆਰਾਮ ਨਾਲ, ਸਕੂਨ ਨਾਲ ਐਟਲੀਸਟ ਘਰੋਂ ਬਾਹਰ ਜਾ ਸਕਣ।
ਉੱਥੇ ਜਦੋਂ ਇਸ ਮੁੱਦੇ ਤੇ ਸ਼ਹਿਰ ਦੇ ਮੇਅਰ ਕਰਮਜੀਤ ਸਿੰਘ ਰਿੰਟੂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹ ਮਾਮਲੇ ਉਹਨਾਂ ਦੇ ਧਿਆਨ 'ਚ ਨੇ ਤੇ ਉਹਨਾਂ ਵੱਲੋਂ ਅਵਾਰਾ ਕੁੱਤਿਆਂ ਨੂੰ ਠੱਲ ਪਾਉਣ ਲਈ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਗਈ ਹੈ।
ਦੇਖੋ, ਜਿਹੜੀ ਅ, ਕੁੱਤਿਆਂ ਦੀ ਭਰਮਾਰ ਆ ਉਸ ਤੋਂ ਤੇ ਮੁਨਕਰ ਨਹੀਂ ਹੋਇਆ ਜਾ ਸਕਦਾ, ਪਰ ਜੇ ਇਹ ਕਹੀਏ ਕਿ ਕੁੱਤੇ ਕੋਈ ਸਾਲ ਦੋ ਸਾਲ ਚ ਜਾਂ ਕੋਈ ਮਹੀਨੇ ਦੋ ਮਹੀਨੇ ਚ ਆ ਗਏ, ਇਦਾਂ ਦੇ ਨਹੀਂ। ਇਹ ਪਹਿਲਾਂ ਬਹੁਤ ਨੈਗਲੀਜੈਂਸੀ ਰਹੀ ਹੈ ਔਰ ਇਹਦੀ ਜਿਹੜੀ ਐਨੀਮਲ ਬਰਥ ਕੰਟਰੋਲ ਸੀਗਾ, ਉਹਦੇ ਲਈ ਕੋਈ ਵੀ ਪ੍ਰੋਗਰਾਮ ਨਹੀਂ ਬਣਾਇਆ ਗਿਆ। ਉਹਦੀ ਵਜ੍ਹਾ ਦੇ ਨਾਲ ਅੱਜ ਸਾਡੇ ਸ਼ਹਿਰ ਦੇ ਵਿੱਚ ਹਜ਼ਾਰਾਂ ਹੀ ਕੁੱਤੇ ਨੇ ਔਰ ਉਹ ਲੋਕਾਂ ਦੀ ਜਾਨ ਨੂੰ ਖਤਰਾ ਬਣਿਆ ਪਿਆ ਔਰ ਬੱਚੇ ਔਰ ਹੋਰ ਇਦਾਂ ਦੀਆਂ incident ਮਾੜੀਆਂ ਪਹਿਲਾਂ ਵੀ ਹੋ ਚੁੱਕੀਆਂ। ਹੁਣ ਵੀ ਮੇਰੇ ਧਿਆਨ ਚ ਆਇਆ ਤੁਹਾਡੇ ਮਾਧਿਅਮ ਨਾਲ ਕਿ ਕਿਸੇ ਬੱਚੀ ਦੇ ਨਾਲ ਕਿਤੇ ਇਹ ਇਹ ਐਕਸੀਡੈਂਟ ਫੇਰ ਹੋਇਆ। ਪਰ ਅਸੀਂ ਇਹਦੇ ਉੱਤੇ ਬੜੀ ਸੰਜੀਦਗੀ ਦੇ ਨਾਲ, ਸਾਡੇ ਕੋਲ ਕਿਉਂਕਿ ਅਹ, ਕਾਨੂੰਨ ਅਹ, ਇਹ ਨੂੰ ਅਸੀਂ ਹੱਥ 'ਚ ਨਹੀਂ ਲੈ ਸਕਦੇ ਔਰ ਅਸੀਂ ਸਿਰਫ ਸਟਰਲਾਈਜੇਸ਼ਨ ਕਰਵਾ ਸਕਦੇ ਹਾਂ ਔਰ ਉਹ ਅਸੀਂ ਹੁਣ ਸ਼ੁਰੂ ਕੀਤੀ ਹੈ। ਜਿੰਨਾ ਵੀ ਵੱਧ ਤੋਂ ਵੱਧ ਇਹ ਜਿਹੜਾ ਹੈਗਾ ਐਨੀਮਲ ਬਰਥ ਕੰਟਰੋਲ ਹੈ, ਉਹਦੇ ਉੱਤੇ ਸਾਡਾ ਪੂਰਾ ਫੋਕਸ ਹੈ ਔਰ ਅਸੀਂ ਵਧੀਆ ਸਰਜਨ ਹਾਇਰ ਕਰਕੇ ਕੰਮ ਸ਼ੁਰੂ ਕਰ ਦਿੱਤਾ ਔਰ ਹੋ ਰਿਹਾ।
ਕਾਬਿਲੇ ਗੌਰ ਹੈ ਕਿ ਅਵਾਰਾ ਕੁੱਤਿਆਂ ਦੇ ਜਾਨਲੇਵਾ ਹਮਲਿਆਂ ਦੀਆਂ ਪਹਿਲਾਂ ਵੀ ਕਈ ਵੀਡੀਓਆਂ ਸਾਹਮਣੇ ਆ ਚੁੱਕੀਆਂ ਨੇ, ਪਰ ਬਾਵਜੂਦ ਇਸ ਦੇ ਅਵਾਰਾ ਕੁੱਤਿਆਂ ਨੂੰ ਠੱਲ ਪਾਉਣ 'ਚ ਪ੍ਰਸ਼ਾਸਨ ਫੇਲ ਹੁੰਦਾ ਨਜ਼ਰ ਆ ਰਿਹਾ ਹੈ। ਉਹ ਤਾਂ ਖੈਰ ਰਹੀ ਕਿ ਕੁੱਤਿਆਂ ਦੇ ਹਮਲੇ 'ਚ ਇਸ ਛੋਟੀ ਬੱਚੀ ਦੀ ਜਾਨ ਬਚ ਗਈ। Amritsar ਤੋਂ ਲਲਿਤ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।